ਆਓ ਸੁਣੀਏ ਦਰਸ਼ਨ ਸਿੰਘ ਆਸ਼ਟ ਦੀ ਲਿਖੀ ਹੋਈ ਕਹਾਣੀ ਮੁੜਦੇ ਹੋਏ ਕਦਮ। ਨਿੱਤ ਸਕੂਲੋਂ ਭੱਜ ਆਉਣਾ ਗੋਪਾਲ ਦੀ ਆਦਤ ਬਣ ਗਈ ਸੀ। ਅੱਜ ਜਦੋਂ ਉਹ ਫਿਰ ਸਕੂਲੋਂ ਦੌੜ ਆਇਆ ਤਾਂ ਉਹਦੇ ਪਿਤਾ ਜੀ ਨੂੰ ਗੁੱਸਾ ਆ ਗਿਆ। ਉਹਨਾਂ ਨੇ ਗੋਪਾਲ ਦੀ ਝਾੜ ਚੰਬ ਕਰ ਦਿੱਤੀ। ਰੋਂਦਾ ਕੁਰਲਾਉਂਦਾ ਗੋਪਾਲ ਘਰੋਂ ਦੌੜ ਗਿਆ। ਉਹ ਜਾਂਦਾ ਹੋਇਆ ਸੋਚ ਰਿਹਾ ਸੀ, ਮੈਂ ਹੁਣ ਇਸ ਘਰ ਵਿੱਚ ਵਾਪਸ ਨਹੀਂ ਆਵਾਂਗਾ। ਗੋਪਾਲ ਦੌੜਦਾ ਦੌੜਦਾ ਸ਼ਹਿਰ ਦੇ ਰੇਲਵੇ ਸਟੇਸ਼ਨ ਵੱਲ ਚਲਾ ਗਿਆ। ਉਸ ਨੂੰ ਪਤਾ ਸੀ ਕਿ ਦਿੱਲੀ ਜਾਣ ਵਾਲੀ ਗੱਡੀ ਥੋੜੇ ਸਮੇਂ ਵਿੱਚ ਹੀ ਆਉਣ ਵਾਲੀ ਹੈ। ਜਦੋਂ ਦੂਰੋਂ ਦਿੱਲੀ ਜਾਣ ਵਾਲੀ ਗੱਡੀ ਆਉਂਦੀ ਵਿਖਾਈ ਦਿੱਤੀ ਤਾਂ ਉਹਦੀਆਂ ਅੱਖਾਂ ਵਿੱਚ ਰੌਣਕ ਆ ਗਈ। ਗੱਡੀ ਸਟੇਸ਼ਨ ਤੇ ਰੁਕੀ। ਉਹ ਗੱਡੀ 'ਚ ਜਾ ਚੜ੍ਹਿਆ। ਕੁਝ ਮਿੰਟਾਂ ਬਾਅਦ ਗਾਰਡ ਨੇ ਸੀਟੀ ਮਾਰੀ। ਗੱਡੀ ਆਪਣੀ ਮੰਜ਼ਿਲ ਵੱਲ ਰਵਾਨਾ ਹੋ ਗਈ। ਜਿਉਂ-ਜਿਉਂ ਗੱਡੀ ਦੀ ਰਫ਼ਤਾਰ ਵੱਧਦੀ ਜਾ ਰਹੀ ਸੀ, ਗੋਪਾਲ ਦੀਆਂ ਸੋਚਾਂ ਵੀ ਓਨੇ ਹੀ ਤੇਜ਼ ਦੌੜ ਰਹੀਆਂ ਸਨ। ਗੱਡੀ ਵਿੱਚ ਵਾਹਵਾ ਭੀੜ ਸੀ। ਉਹ ਇੱਕ ਡੱਬੇ ਵਿੱਚ ਬਾਥਰੂਮ ਦੇ ਨਾਲ ਲੱਗ ਕੇ ਹੇਠਾਂ ਹੀ ਬੈਠਾ ਹੋਇਆ ਸੀ। ਇੱਕ ਤਾਂ ਸਰਦੀ ਸੀ, ਦੂਜਾ ਗੱਡੀ ਦੀ ਤੇਜ਼ ਰਫ਼ਤਾਰ ਕਾਰਨ ਠੰਡੀ ਹਵਾ ਨਾਲ ਉਸ ਦਾ ਸਰੀਰ ਸੁੰਗੜਦਾ ਜਾ ਰਿਹਾ ਸੀ। ਗੱਡੀ ਦੇ ਦਰਵਾਜ਼ੇ ਦੇ ਨਾਲ ਖੜੇ ਇੱਕ ਆਦਮੀ ਨੇ ਗੋਪਾਲ ਨੂੰ ਪੁੱਛਿਆ, ਕਾਕਾ ਕਿੱਥੇ ਜਾਣਾ ਹੈ? ਗੋਪਾਲ ਨੇ ਕੋਈ ਜਵਾਬ ਨਾ ਦਿੱਤਾ। ਉਸ ਆਦਮੀ ਨੇ ਗੋਪਾਲ ਨੂੰ ਫਿਰ ਸਵਾਲ ਕੀਤਾ, ਸੁਣਿਆ ਨਹੀਂ ਮੈਂ ਕੀ ਪੁੱਛ ਰਿਹਾ ਹਾਂ? ਗੋਪਾਲ ਫਿਰ ਚੁੱਪ ਰਿਹਾ। ਇਹ ਮੁੰਡਾ ਜ਼ਰੂਰ ਆਪਣੇ ਘਰੋਂ ਭੱਜ ਕੇ ਆਇਆ ਹੈ, ਨਾਲ ਖੜੇ ਇੱਕ ਨੌਜਵਾਨ ਨੇ ਕਿਹਾ। ਗੋਪਾਲ ਨੇ ਇੱਕਦਮ ਉਸ ਵੱਲ ਇਸ ਤਰ੍ਹਾਂ ਵੇਖਿਆ ਜਿਵੇਂ ਉਸ ਦੀ ਚੋਰੀ ਫੜੀ ਗਈ ਹੋਵੇ। ਜਦੋਂ ਉਸ ਨੂੰ ਫਿਰ ਪੁੱਛਿਆ ਗਿਆ ਤਾਂ ਗੋਪਾਲ ਬੋਲਿਆ, ਹਾਂ, ਮੈਂ ਆਪਣੇ ਘਰੋਂ ਦੌੜ ਕੇ ਆਇਆ ਹਾਂ। ਕਿਸੇ ਹੋਰ ਨੇ ਪੁੱਛਿਆ, ਕਿਉਂ? ਗੋਪਾਲ ਨੇ ਜਵਾਬ ਦਿੱਤਾ, ਮੈਂ ਸਕੂਲੋਂ ਦੌੜ ਆਉਂਦਾ ਹਾਂ, ਸਕੂਲ ਮੈਨੂੰ ਚੰਗਾ ਨਹੀਂ ਲੱਗਦਾ। ਫਿਰ ਕਿਸੇ ਨੇ ਡੱਬੇ ਵਿੱਚ ਟੀਟੀ ਆਉਂਦਾ ਵੇਖਿਆ ਤਾਂ ਉਸਨੇ ਗੋਪਾਲ ਨੂੰ ਪੁੱਛਿਆ, ਟਿਕਟ ਹੈ ਤੇਰੇ ਕੋਲ? ਟੀਟੀ ਆ ਗਿਆ ਹੈ। ਟੀਟੀ ਦਾ ਨਾਂ ਸੁਣਦਿਆਂ ਸਾਰ ਹੀ ਗੋਪਾਲ ਦੇ ਚਿਹਰੇ ਤੇ ਹਵਾਈਆਂ ਉੱਡਣ ਲੱਗ ਪਈਆਂ।
ਜੁਰਮ ਤੇ ਜੁਰਮ, ਉਹੀ ਨੌਜਵਾਨ ਬੋਲਿਆ। ਇੱਕ ਤਾਂ ਘਰੋਂ ਭੱਜ ਕੇ ਆ ਰਿਹਾ ਏ, ਦੂਜਾ ਗੱਡੀ ਵਿੱਚ ਵੀ ਬਿਨਾਂ ਟਿਕਟ ਸਫ਼ਰ ਕਰ ਰਿਹਾ ਹੈ। ਹੁਣ ਕੀ ਜਵਾਬ ਦੇਵੇਂਗਾ ਟੀਟੀ ਨੂੰ? ਗੋਪਾਲ ਦੀ ਘਿੱਗੀ ਵੱਜ ਗਈ। ਟੀਟੀ ਮੁਸਾਫਰਾਂ ਦੀਆਂ ਟਿਕਟਾਂ ਚੈੱਕ ਕਰਦਾ ਹੋਇਆ ਗੋਪਾਲ ਕੋਲ ਆਇਆ ਤੇ ਬੋਲਿਆ, ਲਿਆ ਬਈ ਕਾਕਾ, ਆਪਣਾ ਟਿਕਟ ਵਿਖਾ। ਗੋਪਾਲ ਨੀਵੀਂ ਪਾ ਕੇ ਬੈਠਾ ਰਿਹਾ ਤੇ ਕੁਝ ਨਾ ਬੋਲਿਆ। ਟੀਟੀ ਨੇ ਫਿਰ ਝਿੜਕ ਕੇ ਪੁੱਛਿਆ ਤਾਂ ਗੋਪਾਲ ਰੋਣਹਾਕੀ ਆਵਾਜ਼ ਵਿੱਚ ਆਖਣ ਲੱਗਾ, ਅੰਕਲ ਜੀ, ਮੇਰੇ ਕੋਲ ਟਿਕਟ ਨਹੀਂ ਹੈ, ਬਗੈਰ ਟਿਕਟ ਸਫ਼ਰ ਕਰ ਰਿਹਾ ਹਾਂ। ਚੱਲ ਦਿੱਲੀ, ਉੱਥੇ ਤੈਨੂੰ ਜੇਲ੍ਹ ਦੀ ਹਵਾ ਖਵਾਵਾਂਗਾ। ਆਖ ਕੇ ਟੀਟੀ ਅਗਲੇ ਡੱਬੇ ਵੱਲ ਚਲਾ ਗਿਆ। ਜੇਲ੍ਹ ਦਾ ਨਾਂ ਸੁਣਦਿਆਂ ਹੀ ਗੋਪਾਲ ਹੋਰ ਵੀ ਡਰ ਗਿਆ। ਉਹ ਸੋਚ ਰਿਹਾ ਸੀ ਕਿ ਪਤਾ ਨਹੀਂ ਜੇਲ੍ਹ ਵਿੱਚ ਜਾ ਕੇ ਉਹਦੇ ਨਾਲ ਕੀ ਬੀਤੇਗੀ। ਫਿਰ ਕੁਝ ਸਮੇਂ ਬਾਅਦ ਗੋਪਾਲ ਉੱਠਿਆ। ਉਸਨੇ ਦੂਜੇ ਡੱਬੇ ਵੱਲ ਝਾਤੀ ਮਾਰ ਕੇ ਵੇਖਿਆ। ਟੀਟੀ ਅਗਲੇ ਡੱਬੇ ਦੇ ਮੁਸਾਫਰਾਂ ਦੀਆਂ ਟਿਕਟਾਂ ਚੈੱਕ ਕਰਦਾ ਹੋਇਆ ਅੱਗੇ ਵਧ ਰਿਹਾ ਸੀ। ਘੰਟੇ ਕੁ ਬਾਅਦ ਪਾਣੀਪਤ ਆਇਆ। ਗੱਡੀ ਸਟੇਸ਼ਨ ਤੇ ਰੁਕ ਗਈ। ਗੋਪਾਲ ਝਟਪਟ ਮੌਕਾ ਪਾ ਕੇ ਗੱਡੀ ਤੋਂ ਹੇਠਾਂ ਉਤਰਿਆ। ਪਲੇਟਫਾਰਮ ਤੋਂ ਭੱਜਦਾ ਭੱਜਦਾ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲ ਆਇਆ। ਫਿਰ ਗੋਪਾਲ ਸ਼ਹਿਰ ਵਿੱਚ ਘੁੰਮਣ ਲੱਗਾ। ਗਲੀਆਂ ਅਤੇ ਬਾਜ਼ਾਰਾਂ ਵਿੱਚ ਘੁੰਮਦਿਆਂ ਘੁੰਮਦਿਆਂ ਉਸ ਨੂੰ ਸ਼ਾਮ ਪੈ ਗਈ। ਥਕਾਵਟ ਨਾਲ ਉਹਦਾ ਸਰੀਰ ਚੂਰ ਹੋ ਰਿਹਾ ਸੀ। ਆਖਰ ਉਹ ਇੱਕ ਪਾਰਕ ਵਿੱਚ ਘਾਹ ਤੇ ਲੇਟ ਗਿਆ। ਜ਼ਿਆਦਾ ਥੱਕਿਆ ਹੋਣ ਕਾਰਨ ਉਹ ਛੇਤੀ ਹੀ ਸੌਂ ਗਿਆ। ਰਾਤ ਦੇ ਨੌਂ ਵੱਜ ਚੁੱਕੇ ਸਨ। ਅਚਾਨਕ ਇੱਕ ਕੜਕਦੀ ਹੋਈ ਆਵਾਜ਼ ਉਸ ਦੇ ਕੰਨਾਂ ਵਿੱਚ ਪਈ। ਓਏ, ਕੌਣ ਹੈ ਤੂੰ? ਇਹ ਸਰਕਾਰੀ ਪਾਰਕ ਹੈ, ਇੱਥੇ ਕੋਈ ਨਹੀਂ ਸੌਂ ਸਕਦਾ, ਉੱਠ ਇੱਥੋਂ। ਗੋਪਾਲ ਹੜਬੜਾ ਕੇ ਉੱਠਿਆ। ਵੇਖਿਆ ਸਾਹਮਣੇ ਇੱਕ ਹੱਟਾ ਕੱਟਾ ਆਦਮੀ ਖੜਾ ਸੀ, ਜਿਸ ਦੇ ਹੱਥ ਵਿੱਚ ਲਾਠੀ ਸੀ। ਉਹ ਪਾਰਕ ਦਾ ਚੌਕੀਦਾਰ ਸੀ। ਕਿੱਥੇ ਹੈ ਤੇਰਾ ਘਰ? ਚੌਕੀਦਾਰ ਨੇ ਫਿਰ ਪੁੱਛਿਆ। ਗੋਪਾਲ ਨੂੰ ਕੋਈ ਗੱਲ ਨਾ ਔੜੀ। ਮੇਰਾ ਘਰ, ਮੇਰਾ ਘਰ। ਚੌਕੀਦਾਰ ਨੇ ਗੋਪਾਲ ਦੀਆਂ ਗੱਲਾਂ ਤੋਂ ਉਸ ਦੇ ਭੋਲੇਪਨ ਦਾ ਅੰਦਾਜ਼ਾ ਲਾ ਲਿਆ ਸੀ। ਉਹ ਜਾਣ ਗਿਆ ਸੀ ਕਿ ਗੋਪਾਲ ਕੋਈ ਆਵਾਰਾ ਲੜਕਾ ਨਹੀਂ ਸੀ, ਬਸ ਘਰੋਂ ਗੁੱਸੇ ਗਿਲੇ ਕਾਰਨ ਭੱਜਿਆ ਹੋਇਆ ਹੈ।
ਚੌਕੀਦਾਰ ਨੇ ਪੁੱਛਿਆ, ਸਮਝ ਗਿਆ ਬੱਚੂ, ਘਰੋਂ ਦੌੜ ਕੇ ਆਇਆ ਨਾ? ਗੋਪਾਲ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਕਿਉਂ? ਚੌਕੀਦਾਰ ਨੇ ਪੁੱਛਿਆ। ਗੋਪਾਲ ਕਹਿਣ ਲੱਗਾ, ਮੇਰੇ ਪਾਪਾ ਮੈਨੂੰ ਸਕੂਲ ਜਾਣ ਲਈ ਕਹਿੰਦੇ ਹਨ, ਪਰ ਮੈਂ ਸਕੂਲ ਨਹੀਂ ਜਾਣਾ ਚਾਹੁੰਦਾ। ਇਸ ਲਈ ਉਹਨਾਂ ਨੂੰ ਤੰਗ ਕਰਨ ਲਈ ਘਰੋਂ ਦੌੜ ਕੇ ਆਇਆ। ਹੁਣ ਚੌਕੀਦਾਰ ਦਾ ਗੋਪਾਲ ਪ੍ਰਤੀ ਰਵੱਈਆ ਬਦਲ ਗਿਆ। ਉਹ ਸਮਝਾਉਣ ਲੱਗਾ, ਬੇਟਾ, ਘਰੋਂ ਇਸ ਤਰ੍ਹਾਂ ਦੌੜਨਾ ਕੋਈ ਚੰਗੀ ਗੱਲ ਨਹੀਂ। ਜਿਸ ਸਕੂਲ ਵਿੱਚ ਤੈਨੂੰ ਗਿਆਨ ਮਿਲਦਾ ਹੈ, ਉੱਥੋਂ ਦੌੜਨਾ ਤਾਂ ਬਹੁਤ ਬੁਰੀ ਗੱਲ ਹੈ। ਗੋਪਾਲ ਨੂੰ ਚੌਕੀਦਾਰ ਦੀਆਂ ਪਿਆਰ ਭਰੀਆਂ ਗੱਲਾਂ ਚੰਗੀਆਂ ਲੱਗਣ ਲੱਗੀਆਂ। ਚੌਕੀਦਾਰ ਨੇ ਫਿਰ ਆਖਿਆ, ਕਿਸੇ ਕਾਰਨ ਬਚਪਨ ਵਿੱਚ ਮੈਂ ਪੜ੍ਹ ਨਹੀਂ ਸੀ ਸਕਿਆ। ਮੈਨੂੰ ਦਸਤਖਤ ਕਰਨੇ ਵੀ ਨਹੀਂ ਆਉਂਦੇ। ਇਸ ਲਈ ਅੱਜ ਤੱਕ ਪਛਤਾ ਰਿਹਾ ਹਾਂ। ਤੂੰ ਅਜੇ ਬਹੁਤ ਛੋਟਾ ਏਂ, ਘਰੋਂ ਭੱਜ ਕੇ ਕਿੰਨੀ ਦੂਰ ਆ ਗਿਆ। ਜੇ ਤੈਨੂੰ ਕਿਸੇ ਭੈੜੇ ਆਦਮੀ ਨੇ ਫੜ ਲਿਆ ਤਾਂ ਪਤਾ ਕੀ ਹੋ ਸਕਦਾ? ਗੋਪਾਲ ਚੁਕੰਨਾ ਹੋ ਗਿਆ। ਚੌਕੀਦਾਰ ਬੋਲਿਆ, ਅੱਜ ਕੱਲ ਦਾ ਜ਼ਮਾਨਾ ਬੜਾ ਬੁਰਾ ਏ। ਕੋਈ ਵੀ ਬੁਰਾ ਆਦਮੀ ਤੈਨੂੰ ਫੜ ਕੇ ਸਰੀਰਕ ਨੁਕਸਾਨ ਪਹੁੰਚਾ ਕੇ ਤੇਰੇ ਕੋਲੋਂ ਭੀਖ ਮੰਗਵਾ ਸਕਦਾ ਹੈ, ਤੇਰੇ ਕੋਲੋਂ ਅਪਰਾਧ ਕਰਵਾ ਸਕਦਾ ਹੈ। ਅੰਕਲ ਜੀ, ਉਹ ਕਿਵੇਂ? ਗੋਪਾਲ ਨੇ ਪੁੱਛਿਆ। ਚੌਕੀਦਾਰ ਬੋਲਿਆ, ਤੇਰੇ ਵਰਗੇ ਦੌੜ ਕੇ ਆਉਣ ਵਾਲੇ ਬੱਚਿਆਂ ਨੂੰ ਕਈ ਵਾਰੀ ਬੁਰੇ ਆਦਮੀ ਵਰਗਲਾ ਕੇ ਨਾਲ ਲੈ ਜਾਂਦੇ ਨੇ। ਫਿਰ ਉਹਨਾਂ ਨੂੰ ਬੇਹੋਸ਼ ਕਰਕੇ ਉਹਨਾਂ ਦਾ ਕੋਈ ਅੰਗ ਕੱਟ ਕੇ ਉਹਨਾਂ ਕੋਲੋਂ ਭੀਖ ਮੰਗਵਾਉਣ ਲੱਗ ਜਾਂਦੇ ਨੇ। ਨੌਕਰ ਬਣਾ ਕੇ ਉਹਨਾਂ ਤੇ ਜ਼ੁਲਮ ਕਰਦੇ ਨੇ। ਚੌਕੀਦਾਰ ਦੀਆਂ ਗੱਲਾਂ ਸੁਣ ਕੇ ਗੋਪਾਲ ਨੂੰ ਅਹਿਸਾਸ ਹੋਣ ਲੱਗਾ ਕਿ ਉਸਨੇ ਘਰੋਂ ਦੌੜ ਕੇ ਚੰਗਾ ਨਹੀਂ ਕੀਤਾ। ਸੱਚਮੁੱਚ ਹੀ ਜੇ ਉਹ ਕਿਸੇ ਭੈੜੇ ਆਦਮੀ ਜਾਂ ਗਰੋਹ ਦੇ ਹੱਥ ਲੱਗ ਗਿਆ, ਫੇਰ ਉਸ ਨੂੰ ਦੂਰ ਦੁਰਾਡੇ ਲਿਜਾ ਕੇ ਪਤਾ ਨਹੀਂ ਉਹਦੇ ਨਾਲ ਕੀ ਕੁਝ ਕੀਤਾ ਜਾਵੇਗਾ। ਉਸ ਦੀ ਮੰਮੀ ਤੜਫ ਤੜਫ ਕੇ ਮਰ ਜਾਵੇਗੀ। ਗੋਪਾਲ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੀ ਮੰਮੀ ਉਸ ਨੂੰ ਉੱਚੀ ਉੱਚੀ ਹਾਕਾਂ ਮਾਰ ਰਹੀ ਹੈ। ਪਿਤਾ ਜੀ ਆਸ-ਪਾਸ ਲੱਭਦੇ ਫਿਰ ਰਹੇ ਹਨ। ਚੌਕੀਦਾਰ ਗੋਪਾਲ ਨੂੰ ਆਪਣੇ ਘਰ ਲੈ ਗਿਆ। ਉਸ ਦਾ ਛੋਟਾ ਜਿਹਾ ਘਰ ਪਾਰਕ ਦੇ ਇੱਕ ਕੋਨੇ ਵਿੱਚ ਹੀ ਸੀ। ਉਸਨੇ ਉਸ ਨੂੰ ਚਾਹ ਪਿਲਾਈ। ਗੋਪਾਲ ਬੋਲਿਆ, ਅੰਕਲ ਜੀ, ਤੁਹਾਡੀਆਂ ਗੱਲਾਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਮੈਂ ਹੁਣ ਆਪਣੇ ਘਰ ਵਾਪਸ ਜਾਣਾ ਚਾਹੁੰਦਾ ਹਾਂ।
ਗੋਪਾਲ ਦੀ ਇਹ ਗੱਲ ਸੁਣ ਕੇ ਚੌਕੀਦਾਰ ਬੋਲਿਆ, ਬੇਟਾ, ਇਸ ਵੇਲੇ ਅੱਧੀ ਰਾਤ ਹੋਣ ਵਾਲੀ ਏ, ਤੇਰਾ ਜਾਣਾ ਠੀਕ ਨਹੀਂ। ਤੈਨੂੰ ਤੇਰੇ ਘਰ ਦਾ ਫੋਨ ਨੰਬਰ ਤੇ ਪਤਾ ਹੋਏਗਾ ਹੀ। ਘਰ ਫੋਨ ਕਰ ਦਿੰਦੇ ਹਾਂ, ਤੇਰੇ ਮਾਂ-ਬਾਪ ਤੈਨੂੰ ਲੱਭਦੇ ਲੱਭਦੇ ਪਰੇਸ਼ਾਨ ਹੋ ਰਹੇ ਹੋਣਗੇ। ਸਵੇਰੇ ਸੱਤ ਵਜੇ ਵਾਲੀ ਗੱਡੀ ਤੈਨੂੰ ਚੜ੍ਹਾ ਆਵਾਂਗਾ। ਗੋਪਾਲ ਸਹਿਮਤ ਹੋ ਗਿਆ। ਸਵੇਰ ਹੋਈ। ਗੋਪਾਲ ਨੇ ਚੌਕੀਦਾਰ ਨੂੰ ਕਿਹਾ, ਅੰਕਲ, ਮੇਰੇ ਕੋਲ ਵੀਹ ਰੁਪਏ ਹੀ ਹਨ, ਕੀ ਵੀਹਾਂ ਰੁਪਿਆਂ ਦੀ ਟਿਕਟ ਆ ਜਾਏਗੀ? ਚੌਕੀਦਾਰ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਟਿਕਟ ਲੈ ਦਿਆਂਗਾ, ਪਰ ਅੱਗੇ ਤੋਂ ਇਹ ਗੱਲ ਯਾਦ ਰੱਖੀਂ ਕਿ ਜੇ ਇੰਜ ਕੀਤਾ ਤਾਂ ਤੈਨੂੰ ਨੁਕਸਾਨ ਉਠਾਉਣਾ ਪੈ ਸਕਦਾ ਹੈ। ਗੋਪਾਲ ਬੋਲਿਆ, ਅੰਕਲ ਜੀ, ਹੁਣ ਕਦੇ ਇਸ ਤਰ੍ਹਾਂ ਨਹੀਂ ਕਰਾਂਗਾ। ਚੌਕੀਦਾਰ ਨੇ ਕਿਹਾ, ਮੈਨੂੰ ਤੇਰੇ ਕੋਲੋਂ ਇਹੀ ਉਮੀਦ ਹੈ। ਫਿਰ ਦੋਵੇਂ ਜਣੇ ਸਟੇਸ਼ਨ ਵੱਲ ਚੱਲ ਪਏ। ਚੌਕੀਦਾਰ ਨੇ ਗੋਪਾਲ ਨੂੰ ਟਿਕਟ ਲੈ ਕੇ ਗੱਡੀ ਵਿੱਚ ਬਿਠਾ ਦਿੱਤਾ। ਗੋਪਾਲ ਨੇ ਚੌਕੀਦਾਰ ਦਾ ਹੱਥ ਜੋੜ ਕੇ ਧੰਨਵਾਦ ਕੀਤਾ। ਹੁਣ ਗੋਪਾਲ ਦੇ ਕਦਮ ਆਪਣੇ ਘਰ ਵੱਲ ਪਰਤ ਰਹੇ ਸਨ। ਧੰਨਵਾਦ।